ਇਸ ਵਾਰ ਜ਼ਿਲ੍ਹਾ ਰੂਪਨਗਰ ਵਿੱਚ ਵੱਡੀ ਗਿਣਤੀ ਦੇ ਵਿੱਚ ਆਪਸੀ ਭਾਈਚਾਰਕ ਸਾਂਝਾਂ ਨੂੰ ਬਣਾਈ ਰੱਖਣ ਦੇ ਮਕਸਦ ਦੇ ਨਾਲ ਪਿੰਡ ਵਾਸੀਆਂ ਵੱਲੋਂ ਸਰਬ ਸਹਿਮਤੀ ਕਰਕੇ ਪੰਚਾਇਤਾਂ ਚੁਣੀਆਂ ਜਾ ਰਹੀਆਂ ਹਨ ਅਤੇ ਘਨੌਲੀ ਦੇ ਨਜ਼ਦੀਕੀ ਪਿੰਡ ਢੱਕੀ ਸੈਣੀ ਮਾਜਰਾ ਦੇ ਪਿੰਡਾਂ ਦੇ ਵਾਸੀਆਂ ਵੱਲੋਂ ਸਰਬ ਸੰਮਤੀ ਨਾਲ ਚੁਣ ਲਈ ਪੂਰੀ ਪੰਚਾਇਤ ਤੇ ਕਿ ਪਿੰਡ ਦਾ ਵੱਧ ਤੋਂ ਵੱਧ ਵਿਕਾਸ ਹੋ ਸਕੇ। ਇਸ ਮੌਕੇ ਪਿੰਡ ਵਾਸੀਆਂ ਨੇ ਕਿਹਾ ਕਿ ਕਹਿੰਦੇ ਸਾਡਾ ਪਿੰਡ ਗੁੱਟਬੰਦੀ ਦਾ ਸ਼ਿਕਾਰ ਨਹੀਂ ਅਤੇ ਸਾਰੇ ਪਿੰਡ ਨੇ ਸਰਬ ਸੰਮਤੀ ਦੇ ਨਾਲ ਜਿੱਥੇ ਸਰਪੰਚ ਦੀ ਚੋਣ ਕੀਤੀ ਗਈ, ਉੱਥੇ ਹੀ ਪੰਚਾਇਤ ਮੈਂਬਰਾਂ ਦੀ ਵੀ ਸਰਬ ਸੰਮਤੀ ਦੇ ਨਾਲ ਚੋਣ ਕੀਤੀ ਨਹੀਂ ਤਾਂ ਅਤੇ ਇਹ ਸਰਬ ਸੰਮਤੀ ਹੋਰਨਾਂ ਪਿੰਡਾਂ ਲਈ ਪ੍ਰੇਰਨਾ ਸਰੋਤ ਬਣਿਆ ਹੈ।
ਬੋਲੇ ਸੋਨਿਹਾ।
ਕੋਈ ਗੱਲ ਨਹੀਂ, ਖਾਓ ਜੀ, ਖਿਲਾਓ ਖਿਲਾਓ ਖਿਲਾਓ।
ਕਰਾਓ ਕਰਾਓ ਮੂੰਹ ਮਿੱਠਾ। ਆ ਗਿਆ ਮੈਂ, ਆ ਗਿਆ।
ਤੁਹਾਡੀ
ਹਾਂ ਨਹੀਂ, ਮੋਹਰਾ ਆ ਗਿਆ ਫਿਰ ਉਹਦੇ।
ਖਿਲਾ ਦਿਓ, ਖਿਲਾ ਦਿਓ। ਇਹ ਦੇਖੋ ਜੀ, ਮੂੰਹ ਮਿੱਠਾ ਕਰਾਉਂਦੇ, ਕਿਉਂਕਿ ਪੰਚਾਇਤ ਸਰਬਸੰਮਤੀ ਨਾਲ ਬਣੀ ਹੋਈ, ਮੂੰਹ ਮਿੱਠਾ ਕਰਾਉਂਦੇ। ਤੇ ਠੀਕ ਹੈ ਜੀ।
ਮੇਰਾ ਨਾਮ ਮਨਜੀਤ ਸਿੰਘ ਢੱਕੀ।
ਹਾਂਜੀ ਹਾਂਜੀ।
ਮੈਂ ਅੱਜ ਪਿੰਡ ਸੈਣੀ ਮਾਜਰਾ ਦੇ ਨਗਰ ਵਾਸੀਆਂ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ।
ਹੂੰ ਇੱਕ ਮਿੰਟ ਜੀ।
ਇਹਨਾਂ ਦਾ ਪਿੰਡ ਵਾਸੀਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਰਪੰਚ ਚੁਣਿਆ ਸਰਬਸੰਮਤੀ ਨਾਲ।
ਪਿੰਡ ਦੇ ਵਿਕਾਸ ਲਈ, ਪਿੰਡ ਦੇ ਅਮਨ ਸ਼ਾਂਤੀ ਲਈ ਕੀ ਉਪਰਾਲੇ ਕਰਨ ਜਾ ਰਹੇ ਆ ਜੋ ਸਰਪੰਚ ਬਣ ਗਏ ਤੁਸੀਂ ਅੱਜ?
ਪਿੰਡ ਦੇ ਵਿਕਾਸ ਲਈ ਜਿਹੜੇ ਪਹਿਲਾਂ ਦੇ ਸਾਬਕਾ ਸਰਪੰਚ ਦੇ ਕੰਮ ਰਹਿੰਦੇ ਆ, ਪੰਚਾਇਤਾਂ ਭੰਗ ਹੋਈਆਂ ਨੂੰ ਬਹੁਤ ਸਮਾਂ ਹੋ ਗਿਆ, ਤੇ ਉਹ ਆਪਾਂ ਪੂਰੇ ਕਰਾਂਗੇ।
ਹਾਂਜੀ। ਹਾਂਜੀ ਹਾਂਜੀ।
ਜਿਹੜੇ ਹੋਰ ਵੀ ਪਿੰਡ ਦੇ ਕੰਮ ਕਾਰ ਰਹਿੰਦੇ ਆ, ਨਾਲ ਸਭ ਗਲੀਆਂ ਨਾਲੀਆਂ, ਲਾਈਟਾਂ ਦੇ ਕੰਮ ਆ, ਬਾਹਰਲੀ ਫਿਰਮੀ ਪੱਕੀ ਹੋਣੀ, ਪਾਈਪਲਾਈਨ ਪੈਣੀ ਆ, ਇਹ ਵੀ ਕੰਮ ਕਰਾਂਗੇ।
ਹਾਂਜੀ, ਹਾਂਜੀ। ਹੂੰ ਇਹ ਸਾਰੇ ਕਰਾਂਗੇ। ਹਾਂਜੀ ਹਾਂਜੀ ਹਾਂਜੀ।
ਹੋਰ ਜਿਹੜੇ ਪਿੰਡ ਦੇ ਆ, ਪੰਚਾਇਤ ਘਰ ਬਣਨਾ ਇੱਕ, ਉਹ ਬਣਾਵਾਂਗੇ।
ਹਾਂਜੀ ਹਾਂਜੀ। ਅੱਛਾ ਜੀ।
ਗਰਾਊਂਡ ਇੱਕ ਖੇਡ ਗਰਾਊਂਡ, ਸਾਡੇ ਪਿੰਡ ਗਰਾਊਂਡ ਨਹੀਂ ਹੈਗਾ ਉਹਦਾ।
ਅੱਛਾ ਜੀ। ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨ ਦੇ ਉਪਰਾਲੇ ਹੈ ਨਾ?
ਹਾਂਜੀ ਹਾਂਜੀ।
ਹਾਂਜੀ।
ਪਿੰਡ ਦੀ ਧੜੇਬੰਦੀ ਖਤਮ।
ਧੜੇਬੰਦੀ। ਅੱਛਾ ਜੀ, ਇੱਕ ਮੰਨ ਲਓ ਤੁਸੀਂ ਹੋਰ ਫਿਊਚਰ ਵਿੱਚ ਇਹ ਕੰਮ ਕਰਨਗੇ, ਬਾਕੀ ਟਾਈਮ ਕੱਢੂਗੇ ਜੀ ਅੱਗੇ?
ਬਿਲਕੁਲ ਜੀ।
ਜੇ ਮੰਨ ਲਓ ਤੁਸੀਂ ਕਹਿੰਦੇ ਟਰਾਂਸਪੋਰਟ।
ਬਸ ਮੇਰਾ ਟਰਾਂਸਪੋਰਟ ਦਾ ਕੰਮ ਆ ਜੀ, ਫਿਰ ਵੀ ਮੈਂ ਟਾਈਮ ਕੱਢਦਾ। ਪਹਿਲਾਂ ਡੇਢ ਦੋ ਸਾਲ ਤੋਂ ਅਸੀਂ ਪਿੰਡ ਦੇ ਕੰਮ ਕਰਾਉਂਦੇ, ਅੱਗਾ ਹੋ ਕੇ ਕਰਾਉਂਦੇ ਆ।
ਅੱਛਾ ਜੀ।
ਤੇ ਹੁਣ ਵੀ ਕਰਾਵਾਂਗੇ, ਤਾਂ ਹੀ ਪਿੰਡ ਵਾਲਿਆਂ ਨੇ ਜੇ ਕੰਮ ਕਰਾਉਂਦੇ ਤਾਂ ਹੀ ਸਾਨੂੰ ਸਰਪੰਚ ਚੁਣਿਆ।
ਤੇ ਹੋਰਨਾਂ ਪਿੰਡਾਂ ਦੀਆਂ ਪੰਚਾਇਤਾਂ ਜਾਂ ਹੋਰਨਾਂ ਪਿੰਡਾਂ ਦੇ ਲੋਕਾਂ ਨੂੰ ਕਿਆ ਨਸੀਹਤ ਦੇਣਾ ਚਾਹੋਗੇ, ਜਿਹੜੇ ਮਤਲਬ ਤੁਹਾਡੇ ਬੰਦੀ ਸ਼ਿਕਾਰ ਆਏ ਕਈ ਪਿੰਡ?
ਮੈਂ ਤਾਂ ਲੋਕਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਹੋਰ ਪਿੰਡ ਵਾਲਿਆਂ ਨੂੰ ਵੀ, ਕਿ ਜਿੱਕਣ ਸਾਡੇ ਪਿੰਡ ਮੈਂ ਸਰਬਸੰਮਤੀ ਹੋਈ ਆ, ਪਿਆਰ ਬਣਿਆ ਵਾ ਲੋਕਾਂ ਦਾ, ਉਸੇ ਤਰ੍ਹਾਂ ਹਰੇਕ ਪਿੰਡ 'ਚ ਬਣਿਆ ਰਵੇ। ਉਹ ਸਰਪੰਚ ਸਰਬਸੰਮਤੀ ਨਾਲ ਚੁਣੇ।
ਹਾਂਜੀ ਹਾਂਜੀ।
ਤੇ ਉਹਨਾਂ ਨੂੰ ਸਰਕਾਰ ਵੱਲੋਂ ਵੀ ਜੋ ਪੰਜ ਲੱਖ ਦੀ ਗ੍ਰਾਂਟ ਆਣੀ ਆ, ਲੈ ਕੇ ਆਪਣੇ ਪਿੰਡ ਦਾ ਕੰਮ ਕਰਾਉਣ।
ਠੀਕ ਹੈ ਜੀ।
ਕਿ ਜਦ ਕਿ ਲੜਾਈਆਂ ਝਗੜਿਆਂ ਤੇ ਵੀ ਬੰਦੇ ਬਚੂਗੇ। ਹੁਣ ਜਿੱਥੇ ਸਰਬਸੰਮਤੀ ਨਹੀਂ ਹੁੰਦੀ, ਤੁਹਾਨੂੰ ਵੀ ਪਤਾ ਉੱਥੇ ਲੜਾਈਆਂ ਝਗੜੇ ਹੁੰਦੇ ਹੀ ਹੁੰਦੇ ਆ।
ਹਾਂਜੀ ਹਾਂਜੀ।
ਸਾਡਾ ਬਹੁਤ ਵਧੀਆ ਪਿੰਡ ਦਾ ਸਹਿਯੋਗ ਆ, ਇਕੱਠਾ ਭਾਈਚਾਰਾ ਵਧਿਆ ਵਾ, ਇਹਨਾਂ ਦਾ ਪਿਆਰ ਆਪਸ ਵਿੱਚ ਸਾਰਾ ਸਾਡਿਆਂ ਦਾ, ਇੱਕ ਦੂਜੇ ਤੇ ਭਰੋਸਾ ਕਰਦੇ ਆ।
ਹਾਂਜੀ। ਤੇ ਹਰੇਕ ਨੂੰ ਇੱਕ ਸੂਤਰ ਵਿੱਚ ਪਰੋਂਗੇ ਵੀ ਨਾ ਪਿੰਡ ਵਾਲਿਆਂ ਨੂੰ, ਹਨਾ?
ਹਾਂਜੀ, ਬਿਲਕੁਲ ਜੀ।
ਤੇ ਇਹ ਤਨ ਸੁਰਿੰਦਰ ਸਿੰਘ ਜੀ, ਮਨਜੀਤ ਸਿੰਘ ਜੀ, ਤੇ ਜਿਹੜੇ ਆਪਣੇ ਅਹ, ਢੱਕੀ ਦੇ ਨਵੇਂ ਸਰਪੰਚ ਬਣੇ ਆ, ਪੰਚਾਇਤ ਦੇ ਮੈਂਬਰ ਆ, ਤੇ ਇਹਨਾਂ ਗੱਲਬਾਤ ਤੁਹਾਨੂੰ ਕਰਾ ਚੁੱਕੇ ਆ ਤੇ ਮੁਬਾਰਕਬਾਦ ਦਿੰਦੇ ਆ ਸਾਰੇ ਪਿੰਡ ਵਾਲਿਆਂ ਨੂੰ ਜਿਹੜਾ ਨਵੇਕਲਾ ਉਪਰਾਲਾ ਕੀਤਾ।
ਹਾਂਜੀ, ਧੰਨਵਾਦ ਜੀ।
ਇਸੇ ਤੱਤ ਵਿੱਚ ਬਣਾਉਣਾ ਜਸਵੀਰ ਸਿੰਘ ਘਨੌਲੀ।
ਗੁਨਹਾ।
ਠੀਕ।